ਜੋ ਮੋਦੀ ਜੀ ਨੇ ਪ੍ਰੋਗਰੈਸ ਕਰਾਈ ਆਪਣੇ ਦੇਸ਼ 'ਚ, ਉਹਦਾ ਕੋਈ ਮੁਕਾਬਲਾ ਨਹੀਂ ਹੈ। ਪਹਿਲੇ ਆਪਣੇ ਦੇਸ਼ 'ਚ ਨਾ ਤਾਂ ਸੜਕਾਂ ਇੰਨੀਆਂ ਚੰਗੀਆਂ ਹੁੰਦੀਆਂ ਸੀ, ਨਾ ਟ੍ਰੇਨਾਂ ਦਾ ਕੋਈ ਸਿਸਟਮ ਵਧੀਆ ਹੁੰਦਾ ਸੀਗਾ। ਹੁਣ ਸੜਕਾਂ ਦੇਖੋ, ਜਾਲ ਵਿਛ ਗਿਆ ਪੂਰਾ। ਦੇਖੋ, ਨਾਇਬ ਸਿੰਘ ਸੈਣੀ ਜੀ ਨਾਲ ਵੈਸੇ ਹੈ ਤਾਂ ਪੁਰਾਣੀ ਤੇ ਜਾਣ ਪਛਾਣ ਤਾਂ ਕਾਫੀ ਪੁਰਾਣੀ ਹੈ। ਉਹ ਮੈਨੂੰ ਦੋ ਹਜ਼ਾਰ ਬਾਈ ਤੋਂ ਕਹਿੰਦੇ ਆ ਰਹੇ ਨੇ ਵੀ ਤੂੰ ਭਾਈ ਇਹ ਸਾਡੀ ਪਾਰਟੀ 'ਚ ਆ ਜਾ। ਮੈਂ ਕਿਹਾ ਮੈਂ ਕੀ ਕਰਨਾ? ਕਹਿੰਦੇ ਤੂੰ ਉੱਧਰ ਵੀ ਸੇਵਾ ਕਰਦਾ, ਸਾਡੇ ਕੋਲ ਸੇਵਾ ਕਰਨੀ ਹੈ, ਤੂੰ ਆ ਜਾ। ਹੁਣ ਬੰਦੇ ਭਾਰਤ ਹਰ ਹਫਤੇ ਇੱਕ ਟ੍ਰੇਨ ਬਣਦੀ ਹੈ। ਜਦੋਂ ਮੋਦੀ ਜੀ ਨੇ ਆਏ ਆ, ਉਸ ਟਾਈਮ ਆਪਣੇ ਦੇਸ਼ 'ਚ ਸਿਰਫ ਪਝੱਤਰ ਏਅਰਪੋਰਟ ਹੁੰਦੇ ਸੀ, ਹੁਣ ਇੱਕ ਸੌ ਪਝੱਤਰ ਏਅਰਪੋਰਟ ਨੇ। ਪੰਜਾਬ ਦਾ ਹਾਲ ਬੜਾ ਮਾੜਾ ਮਾੜਾ ਹੈ, ਇੱਥੇ ਨਾ ਕੋਈ ਤਰੱਕੀ ਹੈ ਨਾ ਉਹ ਹੈ। ਹੁਣ ਉਧਰ ਐਮ ਐਸ ਪੀ ਤਕਰੀਬਨ ਤਕਰੀਬਨ ਸਾਰੀਆਂ ਫਸਲਾਂ 'ਤੇ ਮਿਲ ਗਈ। ਜੇ ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਸੇਮ ਹੋਊਗੀ ਤੇ ਮੋਦੀ ਸਾਹਿਬ ਨੂੰ ਮਿਲਣਾ ਵੀ ਸੌਖਾ ਤੇ ਫੰਡ ਲੈਣੇ ਵੀ ਸੌਖੇ। ਡੂੰਘੇ ਟਿਊਬਵੈੱਲ ਲਾ ਕੇ ਹਰੇਕ ਪਿੰਡ 'ਚ ਇੱਕ ਇੱਕ ਟਿਊਬਵੈੱਲ ਲਾ ਜਾਏ ਤਾਂ ਪਾਣੀ ਚੌਵੀ ਘੰਟੇ ਪਾਣੀ ਦੀ ਸਪਲਾਈ ਹੋ ਸਕਦੀ ਹੈ। ਦੇਖੋ ਜੀ, ਪਹਿਲੀ ਗੱਲ ਤਾਂ ਮੈਂ ਬੀਜੇਪੀ ਸ਼ਾਮਲ ਇਸ ਕਰਕੇ ਹੋਇਆ ਕਿ ਮੋਦੀ ਜੀ ਦੀਆਂ ਨੀਤੀਆਂ, ਜੋ ਮੋਦੀ ਜੀ ਨੇ ਪ੍ਰੋਗਰੈਸ ਕਰਾਈ ਆਪਣੇ ਦੇਸ਼ 'ਚ, ਉਹਦਾ ਕੋਈ ਮੁਕਾਬਲਾ ਨਹੀਂ ਹੈ। ਅਤੇ ਅੱਗੇ ਉਹਨਾਂ ਦੀ ਜਿਹੜੀ ਟੀਮ ਆ, ਉਹ ਬੜੀ ਤਕੜੀ ਹੈ। ਉਹ ਜਿੰਨੀ ਮੋਦੀ ਸਪੀਡ ਮੰਗਦੇ, ਉਹ ਤੋਂ ਵੱਧ ਤੇਜ਼ੀ ਨਾਲ ਕੰਮ ਕਰਦੇ ਆ। ਹੁਣ ਮੋਦੀ ਜੀ ਨੇ ਦੇਖੋ, ਜਦੋਂ ਦੇ ਮੋਦੀ ਜੀ ਆਏ, ਦਸ ਸਾਲ ਪਹਿਲੇ ਪ੍ਰਧਾਨ ਮੰਤਰੀ ਰਹਿ ਚੁੱਕੇ ਆ, ਹੁਣ ਦੁਬਾਰਾ ਫਿਰ ਸਰਕਾਰ ਬਣੀ ਉਹਨਾਂ ਦੀ। ਪਹਿਲੇ ਆਪਣੇ ਦੇਸ਼ 'ਚ ਨਾ ਤਾਂ ਸੜਕਾਂ ਇੰਨੀਆਂ ਚੰਗੀਆਂ ਹੁੰਦੀਆਂ ਸੀ, ਨਾ ਟ੍ਰੇਨਾਂ ਦਾ ਕੋਈ ਸਿਸਟਮ ਵਧੀਆ ਹੁੰਦਾ ਸੀਗਾ। ਹੁਣ ਸੜਕਾਂ ਦੇਖੋ, ਜਾਲ ਵਿਛ ਗਿਆ ਪੂਰਾ, ਹਾਲੇ ਬਣੀ ਜਾ ਰਹੀਆਂ ਬਣੀ ਜਾ ਰਹੀਆਂ ਟ੍ਰੇਨਾਂ। ਦੇਖ ਲਓ, ਪਹਿਲੇ ਬੰਦੇ ਭਾਰਤ ਤੋਂ ਕਿੰਨੀ ਬਣਾ ਟ੍ਰੇਨ ਬਣੀ ਹੈ, ਹੁਣ ਬੰਦੇ ਭਾਰਤ ਹਰ ਹਫਤੇ ਇੱਕ ਟ੍ਰੇਨ ਬਣਦੀ ਹੈ ਅਤੇ ਬਵੰਜਾ ਸਾਲ 'ਚ ਬਵੰਜਾ ਬਣ ਗਈਆਂ। ਉਹਦੇ ਨਾਲ ਸਪੀਡ ਬਹੁਤ ਤੇਜ਼ ਹੋਈ ਹੈ। ਅਤੇ ਨੰਬਰ ਤਿੰਨ, ਜਦੋਂ ਮੋਦੀ ਜੀ ਨੇ ਆਏ ਆ, ਉਸ ਟਾਈਮ ਆਪਣੇ ਦੇਸ਼ 'ਚ ਸਿਰਫ ਪਝੱਤਰ ਏਅਰਪੋਰਟ ਹੁੰਦੇ ਸੀ, ਹੁਣ ਇੱਕ ਸੌ ਪਝੱਤਰ ਏਅਰਪੋਰਟ ਨੇ, ਸੌ ਤਾਂ ਏਅਰਪੋਰਟ ਵੱਧ ਗਏ। ਹੁਣ ਸਭ ਤੋਂ ਵੱਡਾ ਜਿਹੜਾ ਆਰਡਰ ਦਿੱਤਾ ਜਹਾਜ਼ਾਂ ਦਾ, ਉਹ ਆਪਣੇ ਇੰਡੀਆ ਵਾਲਿਆਂ ਨੇ ਦਿੱਤਾ, ਜਿਹਦੇ ਕਿ ਦਸ ਜਹਾਜ਼ ਹਰ ਮਹੀਨੇ ਇੰਡੀਆ 'ਚ ਆ ਰਹੇ ਨੇ। ਲੋਕਾਂ ਜਿਉਂ ਜਿਉਂ ਲੋਕਾਂ ਦੀ ਰਫਤਾਰ ਵਧੇਗੀ, ਤਿਉਂ ਤਿਉਂ ਲੋਕਾਂ ਦੀ ਤਰੱਕੀ ਹੋਏਗੀ। ਉਸ ਹਿਸਾਬ ਨਾਲ ਮੈਂ ਸੋਚਿਆ ਵੀ ਇੱਧਰ ਜਾਣਾ ਚਾਹੀਦਾ। ਹੁਣ ਹਰਿਆਣੇ 'ਚ ਦੇਖ ਲਓ, ਪਹਿਲੇ ਖੱਟੜ ਸਾਹਿਬ ਰਹੇ ਨੇ ਦਸ ਸਾਲ, ਉਹਨਾਂ ਨੇ ਕਿੰਨੀ ਤਰੱਕੀ ਕੀਤੀ। ਹੁਣ ਨਾਇਬ ਸੈਣੀ ਜੀ ਆ ਗਏ। ਹੁਣ ਇੱਥੇ ਜਿਹੜਾ ਕੰਮ ਚੱਲ ਰਿਹਾ, ਬੜੀ ਤੇਜ਼ੀ ਨਾਲ ਚੱਲ ਰਿਹਾ। ਪੰਜਾਬ ਦਾ ਹਾਲ ਬੜਾ ਮਾੜਾ ਮਾੜਾ ਹੈ, ਇੱਥੇ ਨਾ ਕੋਈ ਤਰੱਕੀ ਹੈ ਨਾ ਉਹ ਹੈ। ਹੁਣ ਉਧਰ ਐਮ ਐਸ ਪੀ ਤਕਰੀਬਨ ਤਕਰੀਬਨ ਸਾਰੀਆਂ ਫਸਲਾਂ 'ਤੇ ਮਿਲ ਗਈ।
ਜ਼ਿਮੀਂਦਾਰਾਂ ਦਾ ਜਿਹੜਾ ਹਾਲ ਆ ਉਹ ਬੜਾ ਵਧੀਆ ਹੋ ਗਿਆ ਉੱਥੇ ਹਰਿਆਣੇ 'ਚ। ਪੰਜਾਬ 'ਚ ਐਮ ਐਸ ਪੀ ਹੈ ਨਹੀਂ, ਇਸ ਕਰਕੇ ਜ਼ਿਮੀਂਦਾਰ ਵਿਚਾਰਾ ਬੜਾ ਤੰਗ ਹੈ ਇੱਥੇ। ਅਤੇ ਉੱਧਰ ਬੁਢਾਪਾ ਪੈਨਸ਼ਨ ਉਹ ਪੈਂਤੀ ਸੌ ਰੁਪਏ ਇੱਕ ਬੰਦੇ ਨੂੰ ਮਿਲਦੀ ਹੈ ਅਤੇ ਇੱਥੇ ਹਜ਼ਾਰ ਰੁਪਏ ਹਜ਼ਾਰ ਰੁਪਏ ਨਹੀਂ ਮਿਲਦੀ। ਅਤੇ ਲੋਕ ਉੱਥੇ ਆਪੇ ਖੁਸ਼ਹਾਲ ਨੇ, ਇੱਥੇ ਲੋਕ ਵਿਚਾਰੇ ਦੁਖੀ ਨੇ। ਕਸੂਰ ਕਿਸੇ ਦਾ ਨਹੀਂ ਹੈ, ਕਸੂਰ ਸਿਰਫ ਹੈਗਾ ਕਿ ਪ੍ਰੋਗਰੈਸ ਨਹੀਂ ਹੈ ਇੱਥੇ। ਪ੍ਰੋਗਰੈਸ ਨਾ ਹੋਣ ਕਰਕੇ ਦਿੱਕਤ ਹੈ। ਅਤੇ ਅਗਲੀ ਗੱਲ ਇਹ ਆ ਕਿ ਜਦ ਤੱਕ ਸਰਕਾਰ ਜਿਹੜੀ ਹੈ ਉਹ ਸਟੇਟ 'ਚ ਉਹੀ ਨਹੀਂ ਹੁੰਦੀ ਜਿਹੜੀ ਸੈਂਟਰ 'ਚ ਹੈ, ਜਦ ਤੱਕ ਤਰੱਕੀ ਹੋ ਹੀ ਨਹੀਂ ਸਕਦੀ, ਕਿਉਂ ਸੈਂਟਰ ਦੇ ਨਾਲ ਮਿਲਣਾ ਬਹੁਤ ਜ਼ਰੂਰੀ ਹੈ। ਜੇ ਸੈਂਟਰ ਦੀ ਸਰਕਾਰ ਅਤੇ ਪੰਜਾਬ ਦੀ ਸਰਕਾਰ ਸੇਮ ਹੋਊਗੀ ਤਾਂ ਮੋਦੀ ਸਾਹਿਬ ਨੂੰ ਮਿਲਣਾ ਵੀ ਸੌਖਾ ਅਤੇ ਫੰਡ ਲੈਣੇ ਵੀ ਸੌਖੇ ਅਤੇ ਤਰੱਕੀ ਹੋ ਸਕਦੀ ਹੈ। ਹੁਣ ਪੰਜਾਬ ਦੇ ਉੱਤੇ ਸਾਢੇ ਤਿੰਨ ਲੱਖ ਕਰੋੜ ਦਾ ਕਰਜ਼ਾ ਹੋ ਗਿਆ, ਉਹ ਕਰਜ਼ਾ ਵੱਧਦਾ ਹੀ ਜਾ ਰਿਹਾ। ਜੇ ਇੱਥੇ ਬੀਜੇਪੀ ਸਰਕਾਰ ਹੋਈ, ਮੋਦੀ ਸਾਹਿਬ ਤੋਂ ਜਾ ਕੇ ਉਹਨਾਂ ਦੀ ਬੇਨਤੀ ਕਰਕੇ ਉਹਨਾਂ ਨੂੰ ਕਰਜ਼ਾ ਹੀ ਮਾਫ ਹੋ ਜਾਊਗਾ, ਫਿਰ ਪੰਜਾਬ ਤਰੱਕੀ ਦੀ ਲੀਹ 'ਤੇ ਚੱਲ ਪਊਗਾ। ਇਸ ਕਰਕੇ ਜਿਹੜੀ ਬੀਜੇਪੀ ਸਰਕਾਰ ਹੈ ਉਹ ਪੰਜਾਬ 'ਚ ਵੀ ਹੋਣੀ ਜ਼ਰੂਰੀ ਹੈ। ਇਸ ਕਰਕੇ ਮੈਂ ਕੀਤਾ ਵੀ ਆਪਣੇ ਲੋਕਾਂ ਦੀ ਭਲਾਈ ਹੋਵੇ, ਚੰਗਾ ਹੋਵੇ, ਮੈਂ ਤਾਂ ਹੀ ਬੀਜੇਪੀ ਨੂੰ ਜੁਆਇਨ ਕੀਤਾ ਕਿ ਆਪਣੇ ਲੋਕਾਂ ਦਾ ਭਲਾ ਹੋ ਸਕੇ। ਅਤੇ ਦੂਜੇ ਇਹ ਬੰਦੇ, ਇੱਕ ਤਾਂ ਬੰਦੇ ਇਮਾਨਦਾਰ ਬਹੁਤ ਨੇ, ਦੂਜੇ ਕੰਮ ਬਹੁਤ ਕਰਦੇ ਨੇ। ਹੁਣ ਨਾਇਬ ਸੈਣੀ ਜੀ ਨੂੰ ਦੇਖ ਲਓ ਤੁਸੀਂ, ਭਾਵੇਂ ਰਾਤ ਨੂੰ ਦਸ ਵਜੇ ਚਲੇ ਜਾਓ, ਬਾਰਾਂ ਵਜੇ ਚਲੇ ਜਾਓ, ਜਦ ਮਰਜ਼ੀ ਮਿਲ ਲਓ ਜਾ ਕੇ, ਖਿੜੇ ਉੱਥੇ ਮਿਲਦੇ ਨੇ ਅਤੇ ਤੁਹਾਡਾ ਕੰਮ ਵੀ ਕਰਦੇ ਨੇ।
ਅ, ਜਿਹੜਾ ਹਲਕਾ ਤੁਹਾਡਾ ਡੇਰਾ ਬੱਸੀ, ਅ, ਉਹਦੇ ਬਾਰੇ ਤੁਸੀਂ ਕੀ ਮਹਿਸੂਸ ਕਰਦੇ ਹੋ? ਲੰਮੇ ਸਮੇਂ ਤੋਂ ਜੁੜੇ ਹੋ, ਅ, ਕੀ ਕੁਛ ਅ, ਹੋਇਆ ਹੁਣ ਤੱਕ ਤੇ ਕੀ ਨਹੀਂ ਹੋਇਆ? ਕੀ ਤੁਸੀਂ ਸੋਚੋਗੇ ਜੇ ਕੱਲ੍ਹ ਨੂੰ ਤੁਹਾਨੂੰ ਮੌਕਾ ਮਿਲਦਾ ਤਾਂ?
ਦੇਖੋ, ਪਾ ਮੌਕਾ ਤਾਂ ਹੁਣ ਪਾਰਟੀ ਨੇ ਜਿਹਨੂੰ ਵੀ ਅੱਗੇ ਲਾਉਣਾ ਉਹ ਪਾਰਟੀ ਦੀ ਮਰਜ਼ੀ ਹੈ, ਜਿਹਨੂੰ ਅੱਗੇ ਲਾ, ਜੇ ਮੈਨੂੰ ਮਿਲਦਾ ਜਾਂ ਕਿਸੇ ਕਿਸੇ ਨੂੰ, ਜਿਹਨੂੰ ਮਿਲੂਗਾ ਉਹਦੇ ਨਾਲ ਸਾਰੇ ਮਿਲ ਕੇ ਚੱਲਾਂਗੇ ਅਤੇ ਉਹੀ ਬੰਦਾ ਆਪਣੇ ਇਹਦੇ 'ਚ ਯੋਗਦਾਨ ਪਾਊਗਾ ਤਰੱਕੀ ਦਾ। ਹੁਣ ਡੇਰਾਬੱਸੀ ਜਿਹੜੀ ਮੇਨ ਪ੍ਰੋਬਲਮ ਦੋ ਤਿੰਨ ਹੈਗੀਆਂ ਨੇ। ਨੰਬਰ ਇੱਕ ਤਾਂ ਇੱਥੇ ਹੋਸਪਿਟਲ ਦੀ ਬੜੀ ਕਮੀ ਹੈ। ਜਿਹੜਾ ਸਾਡਾ ਡੇਰਾਬੱਸੀ ਹੈ, ਇੱਥੇ ਚਾਲੀ ਬੈੱਡ ਦਾ ਹੋਸਪਿਟਲ ਉੱਨੀ ਸੌ ਬਾਨਵੇਂ 'ਚ ਅਸੀਂ ਬਣਾਇਆ ਸੀਗਾ, ਪਾਪਾ ਜੀ ਨੇ ਸਾਡੇ ਨੇ ਉੱਨੀ ਸੌ ਬਾਨਵੇਂ 'ਚ ਬਣਾ ਕੇ ਸਰਕਾਰ ਨੂੰ ਹੈਂਡ ਓਵਰ ਕੀਤਾ ਚਾਲੀ ਬੈੱਡ ਦਾ ਹੋਸਪਿਟਲ। ਹੁਣ ਉਹ ਤੋਂ ਪਹਿਲੇ ਤਾਂ ਇੱਥੇ ਲੋਕਾਂ ਦਾ ਬੜਾ ਬੁਰਾ ਹਾਲ ਸੀ, ਇੱਕ ਛੋਟੀ ਜਿਹੀ ਡਿਸਪੈਂਸਰੀ ਟਾਈਪ ਹੁੰਦਾ। ਜਿੰਨਾ ਵੱਡਾ ਅਸੀਂ ਹੋਸਪਿਟਲ ਬਣਾਇਆ ਸੀ ਬਿਆਸੀ 'ਚ, ਉਦੋਂ ਸੀ ਐਮ ਹੁੰਦੇ ਸੀਗੇ, ਅਸੀਂ ਉਹਨੂੰ ਹੈਂਡ ਓਵਰ ਦਾ ਉਸੀ ਪੋਜੀਸ਼ਨ ਦਾ ਅੱਜ ਅੱਜ ਪਿਆ, ਕੋਈ ਤਰੱਕੀ ਨਹੀਂ ਹੋਈ। ਮੈਂ ਚਾਹੁੰਦਾ ਸੀ ਕਿ ਜੇ ਆਪਣੀ ਸਰਕਾਰ ਆ ਜੇ ਤਾਂ ਆਪਾਂ ਸੌ ਬੈੱਡ ਦਾ ਹੋਸਪਿਟਲ ਇੱਥੇ ਬਣਾਈਏ। ਜੇ ਸੌ ਬੈੱਡ ਦਾ ਹੋਸਪਿਟਲ ਆ ਜਾਏਗਾ ਤਾਂ ਇੱਥੇ ਜਿਹੜੀ ਹੈ ਐਮਰਜੈਂਸੀ ਸੇਵਾਵਾਂ ਹੋ ਜਾਣੀਆਂ। ਨਹੀਂ ਤਾਂ ਅਸੀਂ ਕਰਦੇ ਨੇ ਸ਼ਾਮ ਨੂੰ ਕੋਈ ਬੰਦਾ ਨੂੰ ਪ੍ਰੋਬਲਮ ਆ ਜਾਏ, ਅਗਲੇ ਨੇ ਰੈਫਰ ਟੂ ਪੀ ਜੀ ਆਈ, ਪੀ ਜੀ ਆਈ ਬੰਦਾ ਧੱਕੇ ਖਾਂਦਾ ਰਹਿੰਦਾ, ਹੁੰਦਾ ਕੁਛ ਹੈ ਨਹੀਂ। ਇਸ ਕਰਕੇ ਇੱਕ ਤਾਂ ਆਹ ਮੇਨ ਪ੍ਰੋਬਲਮ ਹੈਗੀ, ਹੋਸਪਿਟਲ ਇੱਥੇ ਚਾਹੀਦਾ। ਇੱਕ ਲਾਲੂ ਹੋਸਪਿਟਲ ਜ਼ਰੂਰ ਚਾਹੀਦਾ ਕਿ ਡਿਸਟੈਂਸ 'ਤੇ, ਇੰਨਾ ਕੁ ਡਿਸਟੈਂਸ 'ਤੇ ਜ਼ਰੂਰ ਹੋਣਾ ਚਾਹੀਦਾ। ਅਤੇ ਦੂਜੀ ਗੱਲ ਹੈਗੀ ਕਿ ਇੱਥੇ ਪਾਣੀ ਦੀ ਬੜੀ ਪ੍ਰੋਬਲਮ ਹੈ। ਹੁਣ ਪਾਣੀ ਦੀ ਮੇਰੀ ਮੁਹਾਰਤ ਹੈਗੀ ਇਹਦੇ 'ਚ ਕਿ ਮੈਨੂੰ ਕੰਮ ਕਰਦੇ ਨੂੰ ਪੰਜਾਹ ਸਾਲ ਸਾਲ ਤਾਂ ਮੈਨੂੰ ਹੋ ਗਏ, ਸਾਡੇ ਪਾਪਾ ਜੀ ਨੂੰ ਹੋ ਗਏ ਸੀ। ਜੇ ਆਪਾਂ ਹਿਸਾਬ ਲਾਈਏ ਉੱਨੀ ਸੌ ਪਚਵੰਜਾ ਤੋਂ ਅਸੀਂ ਇਸੇ ਲਾਈਨ 'ਚ ਹੈ। ਉਹ ਸਾਡੇ ਘਰ 'ਚ ਮਤਲਬ ਕਿ ਪਰਮਾਤਮਾ ਦੀ ਵਾਹਿਗੁਰੂ ਦੀ ਬਖਸ਼ ਬਖਸ਼ਿਸ਼ ਹੈਗੀ ਹੈ ਕਿ ਆਪਾਂ ਇਹ ਮਸਲੇ ਹੱਲ ਕਰ ਸਕਦੇ ਹਾਂ।
ਅਤੇ ਇੱਥੇ ਜੋ ਪਾਣੀ ਹੈਗਾ ਡੂੰਘਾ, ਪਾਣੀ ਹੈ ਮਿੱਠਾ, ਪਾਣੀ ਦੀ ਪ੍ਰੋਬਲਮ ਕੋਈ ਨਹੀਂ ਹੈਗੀ। ਲੋਕ ਤਾਂ ਕਹੀ ਜਾਂਦੇ ਪਾਣੀ ਇੱਥੇ ਘੱਟ, ਪਾਣੀ ਪਾਣੀ ਬਹੁਤ ਹੈ, ਡੂੰਘਾ ਹੈ। ਅਤੇ ਉਹ ਪਾਣੀ ਆਪਾਂ ਡੂੰਘੇ ਟਿਊਬਵੈੱਲ ਲਾ ਕੇ ਹਰੇਕ ਪਿੰਡ 'ਚ ਇੱਕ ਇੱਕ ਟਿਊਬਵੈੱਲ ਲੱਗ ਜਾਏ ਤਾਂ ਪਾਣੀ ਚੌਵੀ ਘੰਟੇ ਪਾਣੀ ਦੀ ਸਪਲਾਈ ਹੋ ਸਕਦੀ ਹੈ। ਅਤੇ ਦੂਜੀ ਆ ਕਹਿੰਦੇ ਨੇ ਪਾਣੀ ਡਾਊਨ ਜਾ ਰਿਹਾ, ਪਾਣੀ ਡਾਊਨ ਜਾਣ ਦਾ ਆਪਾਂ ਇੱਥੇ ਰੀਚਾਰਜਿੰਗ ਵੈਲ ਵੀ ਕਰ ਸਕਦੇ ਹਾਂ। ਸਾਡੇ ਸਾਡੇ ਲੋਕਾਂ ਨੂੰ ਇੱਥੇ ਇੱਕ ਪ੍ਰੋਬਲਮ ਹੈਗੀ ਹੈ ਕਿ ਮੈਂ ਮੈਂ ਤੁਹਾਨੂੰ ਇੱਕ ਦੱਸਣੀ ਚਾਹੁੰਦਾ ਗੱਲ ਕਿ ਮੈਂ ਅਮਰੀਕਾ ਗਿਆ ਸੀ ਇੱਕ ਟ੍ਰੇਨਿੰਗ ਵਾਸਤੇ, ਮੈਂ ਉੱਥੇ ਵੀਹ ਕੁ ਦਿਨ ਦੀ ਟ੍ਰੇਨਿੰਗ ਲੈ ਗਿਆ। ਉਹ ਰੀਚਾਰਜ ਕਿਵੇਂ ਕਰਦੇ ਨੇ? ਰੀਚਾਰਜ ਜਿਹੜਾ ਟਿਊਬਵੈੱਲ ਧਰਤੀ ਕੀਤੀ ਜਾਂਦੀ, ਉਹ ਸਾਫ਼ ਪਾਣੀ ਦੇ ਨਾਲ ਕੀਤੀ ਜਾਂਦੀ, ਤਾਂ ਹੀ ਥੱਲੇ ਪਾਣੀ ਸਾਫ਼ ਰਹਿੰਦਾ। ਸਾਡੇ ਇੱਥੇ ਕੀ ਕਰਦੇ ਨੇ, ਗੰਦਾ ਪਾਣੀ ਜਿਹੜਾ ਹੁੰਦਾ ਧਰਤੀ 'ਚ ਪਾ ਦਿੰਦੇ। ਧਰਤੀ 'ਚ ਪਾਉਣ ਨਾਲ ਕੀ ਹੁੰਦਾ, ਜਿਹੜਾ ਪਾਣੀ ਸਾਡਾ ਸਾਫ਼ ਪਾਣੀ ਉਹ ਵੀ ਅਸੀਂ ਖਰਾਬ ਕਰ ਦਿੰਦੇ ਹਾਂ। ਹੁਣ ਇੱਥੇ ਲੋਕਾਂ ਨੂੰ ਰੀਚਾਰਜਿੰਗ ਦਾ ਪਤਾ ਨਹੀਂ, ਨਾ ਤਾਂ ਕੋਈ ਇਸ ਵੱਲ ਧਿਆਨ ਦਿੰਦਾ। ਜਿੰਨਾ ਪਾਣੀ ਅਸੀਂ ਕੱਢਦੇ ਹਾਂ ਉਨਾ ਪਾਣੀ ਧਰਤੀ 'ਚ ਜਾਣਾ ਜ਼ਰੂਰੀ ਹੈ। ਜੇ ਓਨਾ ਪਾਣੀ ਧਰਤੀ 'ਚ ਜਾਂਦਾ, ਪਾਣੀ ਕਦੇ ਖਤਮ ਹੋਏਗਾ ਹੀ ਨਹੀਂ। ਹੁਣ ਅਸੀਂ ਪਾਣੀ ਕੱਢਦੇ ਵੱਧਦਿਆਂ ਵਿੱਚ ਧਰਤੀ ਰੀਚਾਰਜ ਕਰਦੇ ਨਹੀਂ। ਉਹ ਮਸਲਾ ਇੱਥੇ ਦਾ ਇੱਥੇ ਹੀ ਹੱਲ ਹੋ ਸਕਦਾ ਜੇ ਮਤਲਬ ਕਿ ਅਸੀਂ ਠੀਕ ਢੰਗ ਨਾਲ ਇਹਨੂੰ ਚਲਾਈਏ। ਇੱਕ ਤਾਂ ਆਹ ਮਸਲਾ ਹੱਲ ਕਰਨਾ ਚਾਹੁੰਦਾ ਵੀ ਪਾਣੀ ਦਾ ਜਿਹੜਾ ਮਸਲਾ, ਇੱਕ ਤਾਂ ਰੀਚਾਰਜਿੰਗ ਵੱਲ ਲੱਗ ਜਾਣ ਨਾਲ ਦੀ ਨਾਲ, ਜਿੰਨਾ ਜਦੋਂ ਬਰਸਾਤ ਹੁੰਦੀ ਉਹ ਸਾਫ਼ ਪਾਣੀ ਧਰਤੀ 'ਚ ਪਾਇਆ ਜਾਏ ਅਤੇ ਪਾਣੀ ਉਹ ਸਾਰਾ ਸਾਲ ਅਸੀਂ ਵਰਤ ਸਕਦੇ ਹਾਂ। ਇੱਥੇ ਹੁਣ ਰਾਜਸਥਾਨ 'ਚ ਵੀ ਇਸ ਤਰ੍ਹਾਂ ਕਈ ਜਗ੍ਹਾ ਲੋਕਾਂ ਨੇ ਕੀਤਾ, ਜਿੱਥੇ ਪਾਣੀ ਦੀ ਕਮੀ ਸੀ ਨਾ, ਉਹਨਾਂ ਨੇ ਕੀ ਕੀਤਾ, ਉੱਥੇ ਰੀਚਾਰਜਿੰਗ ਦਾ ਥੱਲੇ ਥੱਲੇ ਬਣਾ ਲਿਆ, ਉਹਨਾਂ ਕੋਲ ਪਾਣੀ ਪੂਰਾ ਹੋ ਗਿਆ, ਜਾਂ ਉਹਨਾਂ ਨੇ ਥੱਲੇ ਖੂਹ ਬਣਾ ਲਿਆ, ਖੂਹ 'ਚ ਪਾਣੀ ਇਕੱਠਾ ਕਰ ਲੈਂਦੇ ਬਰਸਾਤ ਦਾ, ਉਹ ਸਾਰਾ ਸਾਲ ਵਰਤਦੇ ਨੇ।
ਅੱਛਾ, ਜਿਹੜਾ ਅ, ਨਾਇਬ ਸਿੰਘ ਸੈਣੀ ਅੱਜ ਅ, ਖਾਸ ਤੌਰ ਤੇ ਪਹੁੰਚੇ, ਉਹਨਾਂ ਤੁਹਾਨੂੰ ਜੁਆਇਨ ਕਰਾਇਆ, ਅ, ਉਹਨਾਂ ਨਾਲ ਪਹਿਲੀ ਮੁਲਾਕਾਤ ਕਦੋਂ ਹੋਈ ਸੀ? ਕਿਵੇਂ ਤੁਹਾਡਾ ਉਹਨਾਂ ਦੇ ਨਾਲ ਜਿਹੜਾ ਅ, ਰਿਸ਼ਤਾ ਬਣਿਆ, ਨੇੜਤਾ ਕਿਵੇਂ ਹੋਈ?
ਦੇਖੋ, ਨਾਇਬ ਸਿੰਘ ਸੈਣੀ ਜੀ ਨਾਲ ਵੈਸੇ ਹੈ ਤਾਂ ਪੁਰਾਣੀ ਅਤੇ ਜਾਣ ਪਛਾਣ ਤਾਂ ਕਾਫੀ ਪੁਰਾਣੀ ਹੈ। ਉਹ ਮੈਨੂੰ ਦੋ ਹਜ਼ਾਰ ਬਾਈ ਤੋਂ ਕਹਿੰਦੇ ਆ ਰਹੇ ਨੇ ਵੀ ਤੂੰ ਭਾਈ ਇਹ ਸਾਡੀ ਪਾਰਟੀ 'ਚ ਆ ਜਾ। ਮੈਂ ਕਿਹਾ ਮੈਂ ਕੀ ਕਰਨਾ? ਕਹਿੰਦੇ ਤੂੰ ਉੱਧਰ ਵੀ ਸੇਵਾ ਕਰਦਾ, ਸਾਡੇ ਕੋਲ ਸੇਵਾ ਕਰਨੀ ਹੈ, ਤੂੰ ਆ ਜਾ। ਉਹ ਮੈਂ ਕੁਛ ਕਾਰਨਾਂ ਕਰੇ ਉਦੋਂ ਨਹੀਂ ਗਿਆ। ਮੈਂ ਕਿਹਾ ਚਲੋ ਆਪਾਂ ਨੂੰ ਕੀ ਕਰਨਾ। ਫਿਰ ਉਹ ਇਲੈਕਸ਼ਨ ਦਾ ਚੱਕਰ ਸੀ, ਮੈਂ ਕਿਹਾ ਲੋਕ ਕਹਿਣਗੇ ਵੀ ਇਲੈਕਸ਼ਨ ਰਹਿ ਭੱਜ ਗਿਆ। ਮੈਂ ਕਿਹਾ ਇਹੋ ਜਿਹਾ ਆਪਾਂ ਨਾ ਕੀਤਾ ਨਾ ਕਰਨਾ, ਅਤੇ ਨਾ ਅਸੀਂ ਆਪਾਂ ਸਿਆਸਤੀ ਬੰਦੇ ਹਾਂ, ਆਪਾਂ ਦੇਸੀ ਸਿੱਧੇ ਜਿਹੇ ਬੰਦੇ ਹਾਂ। ਅਤੇ ਹੁਣ ਉਹ ਕਹਿੰਦੇ ਹੁਣ ਤਾਂ ਕੋਈ ਇਲੈਕਸ਼ਨ ਨਹੀਂ, ਕੁਛ ਕੁਛ ਨਹੀਂ ਆ, ਹੁਣ ਤੂੰ ਤੂੰ ਆ ਜਾ, ਤੂੰ ਸੇਵਾ ਕਰਨੀ ਸੇਵਾ ਕਰ, ਸਾਡੇ ਨਾਲ ਰਹਿ ਕੇ ਜ਼ਿਆਦਾ ਕਰਿਆ। ਫਿਰ ਮੈਂ ਸੋਚਿਆ ਵੀ ਗੱਲ ਤਾਂ ਠੀਕ ਕਹਿੰਦੇ ਨੇ, ਕਿਉਂਕਿ ਇਹਨਾਂ ਕੋਲ ਜੇ ਪੰਜਾਬ 'ਚ ਸਰਕਾਰ ਆ ਜੇ ਮੋਦੀ ਸਾਹਿਬ ਦੀ, ਤਾਂ ਅਸੀਂ ਇੱਥੇ ਤਰੱਕੀ ਕਰ ਸਕਦੇ ਹਾਂ, ਪੰਜਾਬ ਦੀ ਤਰੱਕੀ ਕਰ ਸਕਦੇ ਹਾਂ, ਮੈਂ ਇਲਾਕੇ ਦੀ ਤਰੱਕੀ ਕਰ ਸਕਦੇ ਹਾਂ। ਇਸ ਕਰਕੇ ਮੈਂ ਤਾਂ ਹੋਇਆ ਕਿ ਮੇਰਾ ਸਿਰਫ ਮੁੱਦਾ ਇੱਕ ਹੈ ਬਈ ਤਰੱਕੀ ਹੋਣੀ ਚਾਹੀਦੀ, ਤਰੱਕੀ ਹੋਣੀ ਤਰੱਕੀ ਹੋਣੀ ਚਾਹੀਦੀ ਹੈ। ਕਿਉਂਕਿ ਸੈਂਟਰ ਦਾ ਇੱਕ ਗੱਲ ਮੈਂ ਤੁਹਾਨੂੰ ਹੋਰ ਵੀ ਦੱਸਾਂ, ਪੁਰਾਣੇ ਜ਼ਮਾਨੇ 'ਚ ਜਦੋਂ ਮਹਾਰਾਜਾ ਰਣਜੀਤ ਸਿੰਘ ਸੀ, ਉਹਨੇ ਵੀ ਸੈਂਟਰ ਨਾਲ ਸਮਝੌਤਾ ਕੀਤਾ ਸੀ, ਸੰਧੀ ਕੀਤੀ ਸੀ ਰੋਪੜ ਕੋਲੇ। ਉਹਨੇ ਵੀ ਰਾਜ ਕਰਨ ਵਾਸਤੇ ਸੈਂਟਰ ਨਾਲ ਸੰਧੀ ਕਰਕੇ ਤਾਂ ਰਾਜ ਕਰ ਸਕਿਆ ਸੀ। ਹੁਣ ਜੇ ਸੈਂਟਰ ਨਾਲ ਲੜਾਈ ਰੱਖਾਂਗੇ ਇੱਥੇ ਫਿਰ ਤਾਂ ਸਾਡਾ ਰਾਜ ਚੱਲਣਾ ਕਰਨਾ ਔਖਾ, ਕੁਝ ਵੀ ਨਹੀਂ ਹੋ ਸਕਦਾ। ਸਾਨੂੰ ਸੰਧੀ ਤਾਂ ਹੀ ਹੋਊਗੀ ਸਾਡੇ ਇੱਥੇ ਬੀਜੇਪੀ ਸਰਕਾਰ ਹੋਵੇਗੀ ਤਾਂ ਕੰਮ ਠੀਕ ਚੱਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।